ਤੇ ਉਸ ਤੋਂ ਬਾਅਦ ਫਿਰ ਮੁੰਡਿਆਂ ਦਾ ਭੰਗੜਾ ਭੁੰਗੜਾ ਜਿਹਾ ਦੇਖ ਕੇ ਅਸੀਂ ਆ ਗਏ ਤੇਗੇ। ਬਹੁਤ ਵਧੀਆ ਮੁੰਡਿਆਂ ਨੇ ਉਹ ਕਰਿਆ। ਤੇ ਸਮਾਣੇ ਦੀ ਆ ਬਾਈ ਆ ਆਪਣਾ ਇੱਕ ਮੂੰਗਫਲੀਆਂ ਵਾਲਾ ਆ ਬਾਈ ਆ। 140 ਰੁਪਏ ਕਿਲੋ ਦੇ ਰਿਹਾ ਹੈਗਾ ਬਾਈ। ਤੇ ਬਹੁਤ ਟੌਪ ਦੀਆਂ ਨੇਗੀਆਂ। ਵਿੱਕੀ, ਥੋੜਾ ਲੈਣੀਆਂ ਨਾ?
ਮਿੱਠੀਆਂ ਨੇ, ਵਧੀਆ ਨੇ, ਵਧੀਆ ਨਾ।
ਆ ਵਿੱਕੀ ਹੋਰੀ ਵੀ ਲੈ ਰਹੇ ਨੇ, ਤੁਹਾਨੂੰ ਦਿਖਾਉਂਦੇ ਆਂਗੇ ਬੈਕ ਕੈਮਰੇ ਨਾਲ। ਤੇ ਆ ਬਾਈ ਆ, ਇਹਦੀ ਪਛਾਣ ਕਰ ਲਓ, ਇਹ ਬੱਸ ਅੱਡੇ ਦੇ ਬਿਲਕੁਲ ਲਵੇ। ਕਿੰਨਾ ਚਿਰ ਹੋ ਗਿਆ ਛੋਟੇ?
8 ਸਾਲ ਹੋ ਗਏ।
ਅੱਛਾ, ਇਹ ਵੀਰ ਆਪਣਾ ਕਾਫੀ ਵਧੀਆ ਉਹ ਕਰਦਾ। ਵਿੱਕੀ ਵੀ ਇੱਧਰ।
ਮੂੰਗਫਲੀ ਸਭ ਤੋਂ ਵਧੀਆ ਕਿਹੜੇ ਸ਼ਹਿਰ ਦੀ ਹੈ?
ਰਾਜਸਥਾਨ, ਉਹ ਜੋਧਪੁਰ ਦੀ।
ਜੋਧਪੁਰ ਦੀ। ਇਹ ਕਿੱਥੋਂ ਦੀ ਆ?
ਉਹ ਵੀ ਉਧਰੋਂ ਹੀ ਆਂਦੀ ਆ।
ਵਿੱਕੀ ਨੇ ਵੀ ਲਈਆਂ ਨੇ ਕਿਲੋ ਮੂੰਗਫਲੀਆਂ ਨੇ ਲਈਆਂ ਨੇ, ਕਿਲੋ ਇਹ ਲਊਗਾ ਤੇ ਬੜਾ ਕਿਲੋ ਹੀ ਲਓਗੇ, ਪੱਕੀ ਗੱਲ ਆ ਨਾ?
ਕਿਲੋ ਹੀ ਲਵਾਂਗੇ।
ਬਸ ਠੀਕ ਆ। ਵੀਰੇ, ਕੀ ਨਾਮ ਆ ਤੇਰਾ? ਤੇਰਾ ਨਾਮ ਕੀ ਆ?
ਅਮਿਤ ਜੀ।
ਅਮਿਤ, ਠੀਕ ਆ। ਤੇ ਚੱਲ ਰਿਹਾ ਹੈਗਾ ਮੁੰਡਾ, ਮੂੰਗਫਲੀਆਂ ਭੁੰਨ ਰਿਹਾ ਹੈਗਾ ਤੇ ਨਾਲ ਦੀ ਨਾਲ ਦੇ ਕੋਲੇ ਕਸਟਮਰ ਵੀ ਬੈਠੇ ਨੇ। ਤੇ ਵਿੱਕੀ, ਫਿਰ ਚੱਲੀਏ ਆਪਾਂ ਹੁਣ?
ਕਿਤੇ ਸਾਡੀਆਂ ਨਾ ਚੋਖ ਦੇ ਵਿੱਚੇ ਫੇਰ।
ਹੈਂ?
ਮੈਂ ਕਿਤੇ ਸਾਡੀਆਂ ਨਾ ਚੋਖ ਦੇ ਵਿੱਚ।
ਨਾ ਨਾ ਨਾ, ਤੁਹਾਡੀਆਂ ਕਿਉਂ ਚੁੱਕੂਗਾ? ਤੇ ਵਧੀਆ ਮੁੰਡਾ, ਤੇ ਜਦੋਂ ਵੀ ਤੁਸੀਂ ਆਉਂਦੇ ਹੋਗੇ ਤਾਂ ਇਹਦੀ ਪਛਾਣ ਕਰ ਲਓ ਵੀਰ ਦੀ।
ਬਾਪੂ ਆ ਗਿਆ।
ਬਾਪੂ, ਬਹੁਤ ਵਧੀਆ ਮੁੰਡਾ ਮੂੰਗਫਲੀਆਂ ਉਹ ਕਰਦਾ ਹੈਗਾ। ਤੂੰ ਸਪੈਸ਼ਲ ਲੈਣ ਆਉਣਾ ਹੁੰਦਾ ਇੱਥੋਂ ਇਹਦੇ ਕੋਲੋਂ, ਮੁੰਡੇ ਕੋਲੋਂ, ਹਨਾ? ਤੇ ਬਾਪੂ ਕਹਿੰਦਾ ਮੈਂ ਦੂਜੇ ਤੀਜੇ ਦਿਨ ਕਹਿੰਦਾ ਵੀ ਲੈਣ ਆਉਣਾ ਗਾ। ਤੇ ਬਹੁਤ ਵਧੀਆ ਮੁੰਡਾ ਮੂੰਗਫਲੀਆਂ ਜਿਹੜੀਆਂ ਇਹ ਕਰਦਾ ਗਾ। ਤੇ ਇਹਦਾ ਜ਼ਿਆਦੇ ਪਾਤੀਆਂ ਮੈਨੂੰ ਲੱਗਦਾ। ਚਲੋ ਠੀਕ ਆ, ਚਲੋ ਫਿਰ ਚੱਲਦੇ ਆਂਗੇ, ਬਾਕੀ ਕਰ ਦਾਂਗੇ ਆਪਦੇ ਕੰਮ ਕਾਰ ਦੇਖਦੇ ਆਂਗੇ ਹੁਣ। ਇੱਕ ਉਦੂੰ ਬਾਅਦ ਖਵਾ ਕੇ ਮੂੰਗਫਲੀਆਂ ਇਹਨੇ ਬੜਾ ਲਹੂ ਪੀਤਾ, ਕਦੇ ਬਲੇਜ਼ਰ ਦੇ ਦੇ, ਕਦੇ ਕੋਟ ਦੇ ਦੇ, ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਆ। ਹੁਣ ਬੈਠਾ ਸ਼ੋਰੂਮ ਦੇ ਵਿੱਚ ਵੜਿਆ ਤੇ ਹੁਣ ਕਦੇ ਕੁਛ ਕਰਦਾ, ਕਦੇ ਕੁਛ। ਹੁਣ ਮੈਨੂੰ ਲੱਗਦਾ ਬਲੇਜ਼ਰ ਉਹ ਇੱਕ ਪਿੱਛੇ ਹਜੇ ਟਰਾਈਆਂ ਮਾਰ ਰਿਹਾ ਹੈਗਾ, ਪਾ ਪਾ ਦੇਖ ਰਿਹਾ ਹੈਗਾ। ਆਹ ਦੇਖ। ਸਾਈਜ਼ ਠੀਕ ਆ ਤੇਰਾ, ਊਂ ਹੀ ਲੱਗਦਾ ਤੈਨੂੰ ਸੈੱਟ ਆ ਇਹ। ਹਾਂ, ਉਹ ਚੈੱਕ 'ਚ ਵੀ ਠੀਕ ਹੈਗਾ ਜੀ ਲੈਣਾ।
ਕਰੀਮ।
ਕੋਈ ਕਰੀਮ ਜਿਹੇ ਕਲਰ 'ਚ ਦਿਖਾ ਬਾਈ ਨੂੰ ਫਿਰ ਕੋਈ ਵਧੀਆ ਜਿਹਾ। ਤੇ ਅਸੀਂ ਉਦੂੰ ਬਾਅਦ ਫਿਰ ਇੱਕ ਯਾਰ ਦੋਸਤ ਆ ਆਪਣਾ ਮੁੰਡਾ, ਉਹਦੀ ਗੁੜੀਆ ਦਾ ਵਿਆਹ ਸੀਗਾ ਤੇ ਉਧਰ ਨੂੰ ਆ ਗਏ ਤੇਗੇ। ਆਹ ਖੜ੍ਹੇ ਨੇ ਦੋਨੇ ਸੈਨਾਪਤੀ ਬੰਦੇ। ਆਹ ਸਾਹਮਣੇ ਵਿਆਹ ਵਾਲਾ ਘਰ ਹੈਗਾ। ਇਹ ਦੋਨੇ ਨੇਗੇ। ਇਹ ਹੁਣ ਦੇਖਦੇ ਨੇਗੇ, ਅਸੀਂ ਹੁਣ ਸਾਡੀ ਪਿੰਡ ਚੱਲਣ ਦੀ ਤਿਆਰੀ ਹੈ ਵੀ ਪਿੰਡ ਨੂੰ ਚੱਲੀਏ। ਦੇਖਦੇ ਆਂਗੇ ਰਸਤੇ ਦੇ ਵਿੱਚ ਮੂਸਾ ਪਿੰਡ ਆਉਂਦਾ ਹੈਗਾ, ਦੇਖਾਂਗੇ ਜੇ ਉੱਥੇ ਖੜ੍ਹ ਗਏ ਰਸਤੇ 'ਚ, ਫਿਰ ਤੁਹਾਨੂੰ ਵੀ ਦਿਖਾਵਾਂਗੇ ਉਹਦਾ ਕੀ ਸਿਸਟਮ ਹੁੰਦਾ ਗਾ। ਜੇ ਖੜ੍ਹੇ ਤਾਂ, ਪੱਕਾ ਵਾਅਦਾ ਕੋਈ ਨਹੀਂ, ਜੇ ਖੜ੍ਹੇ ਤਾਂ ਦਿਖਾਵਾਂਗੇ ਜ਼ਰੂਰ।
ਤੇ ਹੁਣ ਅਸੀਂ ਜਿਹੜਾ ਹੈਗਾ ਤੀ ਸਿੱਧੂ ਮੂਸੇ ਵਾਲਾ ਆਪਣਾ ਬ੍ਰਦਰ, ਤੁਹਾਨੂੰ ਪਤਾ ਹੈਗਾ ਹਨਾ, ਤੇ ਬਹੁਤ ਵਧੀਆ ਜਿਹੜਾ ਸਿੰਗਰ ਵੀ ਸੀਗਾ, ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਨੇ। ਤੇ ਤਕਰੀਬਨ ਹੁਣ ਉੱਥੇ ਆਏ ਹੋਏ ਤੇਗੇ। ਆ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋਗੇ, ਬਾਈ ਦੀ ਸਮਾਧ ਆ ਇੱਥੇ। ਇੱਥੇ ਬਾਈ ਦੀ ਜਿਹੜੀ ਡੈੱਡ ਬੋਡੀ ਦਾ ਸੰਸਕਾਰ ਕੀਤਾ ਸੀਗਾ। ਤੇ ਆਹ ਸਾਹਮਣੇ ਸਮਾਧ ਹੈਗੀ, ਅੱਜ ਤੁਹਾਨੂੰ ਲਵੇ ਕਰਕੇ ਦਿਖਾਉਂਦੇ ਆ ਤੁਹਾਨੂੰ। ਹੁਣ ਇੱਥੇ ਆ ਜਿਹੜਾ ਬਾਈ ਦਾ ਬੁੱਤ ਲੱਗਿਆ ਹੋਇਆ ਹੈਗਾ, ਆ ਸਾਹਮਣੇ ਬੁੱਤ ਹੈਗਾ ਬਾਈ ਦਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਸੇ ਜਗ੍ਹਾ ਦੇ ਉੱਪਰ ਜਿਹੜਾ ਬਾਈ ਦਾ ਅੰਤਿਮ ਸੰਸਕਾਰ ਸੀ ਉਹ ਕੀਤਾ ਸੀਗਾ। ਤੇ ਦੇਖ ਲਓ, ਡੇਟ ਆਫ ਬਰਥ ਸੀ ਜਿਹੜੀ ਬਾਈ ਦੀ 11/6/93, 11/6/93 ਤੋਂ ਲੈ ਕੇ 23/5/2022 ਨੂੰ ਜਿਹੜੀ ਬਾਈ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦਾ ਸੰਸਕਾਰ ਜਿਹੜਾ ਇੱਥੇ ਹੋਇਆ ਸੀ। ਆ ਤੁਸੀਂ ਦੇਖ ਸਕਦੇ ਹੋਗੇ ਪਿੱਛੇ, ਆ ਦੇਖੋ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋਗੇ ਪਿੱਛੇ ਹੁਣ ਪਾਰਕ ਵਗੈਰਾ ਬਣ ਗਿਆ। ਸਮਾਧ ਦੇ ਆਲੇ ਦੁਆਲੇ ਆ ਰੇਲਿੰਗ ਕਰਤੀ ਇਹਨਾਂ ਨੇ, ਰੇਲਿੰਗ ਬਹੁਤ ਵਧੀਆ ਕਰੀ ਹੋਈ ਹੈਗੀ। ਚਲੋ ਨਾਲੇ ਤਾਂ ਕੋਈ ਡੰਗਰ ਬੱਛਾ ਨਹੀਂ ਆਉਂਦਾ ਹੈਗਾ, ਨਾਲੇ ਹਰ ਇੱਕ ਤਰ੍ਹਾਂ ਦਾ ਇੱਥੇ ਮਤਲਬ ਕਿ ਬੰਦਾ ਬਹਿ ਵੀ ਸਕਦਾ ਹੈਗਾ, ਜਿੱਦਾਂ ਮਰਜ਼ੀ ਉਹ ਕਰ ਸਕਦਾ ਹੈਗਾ। ਤੇ ਬਾਕੀ ਦੇਖ ਲਓ, ਇਹ ਸੀਗਾ ਇੱਥੇ ਜਿਹੜਾ ਬਾਈ ਦਾ ਸੰਸਕਾਰ ਹੋਇਆ ਸੀ ਇਸ ਜਗ੍ਹਾ ਦੇ ਉੱਪਰ। ਆ ਬਾਈ ਦੇ ਫੋਟੋ ਵੀ ਲੱਗੀ ਹੋਏ ਨੇ, ਬਾਈ ਦਾ ਬੁੱਤ ਵੀ ਲੱਗਿਆ ਹੋਇਆ ਹੈਗਾ। ਤੇ ਆਜੋ ਫਿਰ ਆਪਾਂ ਦੇਖਦੇ ਆਂਗੇ ਹਨਾ। ਤੇ ਟੀਮ ਆ ਮੇਰੇ ਭਰਾ ਨੇਗੇ, ਇੱਕ ਵੱਡਾ ਭਰਾ ਇੱਕ ਛੋਟਾ ਭਰਾ, ਆਏ ਸੀਗੇ ਇੱਧਰ ਨੂੰ ਅੱਜ ਘੁੰਮਣ ਤੇ ਸੋਚਿਆ ਵੀ ਚਲੋ ਤੁਹਾਨੂੰ ਵੀ ਦਿਖਾ ਦਈਏ। ਕਰਮਜੀਤ ਠੀਕ ਬਣੀ ਗਏ ਹੁਣ ਪਹਿਲਾਂ ਨਾਲੋਂ?
ਹਾਂ, ਪਹਿਲਾਂ ਨਾਲੋਂ ਵੈਸੇ ਊਂ ਵੀ ਬੈਠਣ ਵਾਸਤੇ ਵੀ ਜਗ੍ਹਾ।
ਜਿਹੜੀ ਰੇਲਿੰਗ ਰੂਲਿੰਗ ਲਾਤੀ ਹੈ ਨਾ, ਉਹ ਵੀ ਸੈੱਟ ਹੋ ਗਿਆ। ਤੇ ਚਲੋ ਹਾਂ, ਰੱਬ ਬਾਈ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਹੁਣ ਅਸੀਂ ਚੱਲਦੇ ਆਂਗੇ, ਦੇਖਦੇ ਆਂਗੇ ਬਾਕੀ ਕੀ ਗੱਲਬਾਤ ਜਿੱਦਾਂ ਵੀ ਹੁੰਦੀ ਹੈਗੀ। ਤੇ ਆ ਸਾਹਮਣੇ ਜਿਹੜੀ ਸਮਾਧ ਦੇ ਸਾਹਮਣੇ ਦੇਖੋ ਤੁਸੀਂ, ਆ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਜਿਹੜੀਆਂ ਇਹਦੇ ਉੱਤੇ ਜਿਹੜਾ ਬਾਈ ਦਾ ਜਿਹੜਾ ਸਮਾਨ ਮਿਲਦਾ ਗਾ, ਫੋਟੋਆਂ ਹੋ ਗਈਆਂ, ਕੱਪ ਹੋ ਗਏ, ਟੀ-ਸ਼ਰਟਾਂ ਵਗੈਰਾ, ਤੇ ਉਹ ਸਮਾਨ ਮਿਲਦਾ ਗਾ। ਆਹ ਫੋਟੋਆਂ ਉੱਪਰ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਪਿਆ ਹੈਗਾ। ਤੇ ਸ਼ਾਇਦ ਕਰਮਜੀਤ ਨੂੰ ਕੁਝ ਪਸੰਦ ਆ ਰਿਹਾ ਹੋਵੇ ਤੇ ਦੇਖਦੇ ਆਂਗੇ ਬਾਕੀ। ਆਹ ਦੇਖੋ ਸਾਰਾ ਇਹ ਸੜਕ ਦੇ ਉੱਪਰ ਹੁਣ ਪੱਕਾ ਵੀ ਕਰ ਰਹੇ ਨੇਗੇ। ਆਹ ਇੱਧਰ ਕੰਮ ਜਿਹੜਾ ਚੱਲ ਰਿਹਾ ਹੈਗਾ ਸਾਹਮਣੇ।